ਮਾਜਿਕ ਸਪੀਕਰ ਸਾਹਿਬ ਅਸੀਂ ਨਸ਼ਿਆ ਅਪਰਾਧਾਂ ਦੇ ਉੱਪਰ ভাবਸ਼ਾਲੀ ਢੰਗ ਨਾਲ ਲੜਨ ਲਈ ਇੱਕ ਹੋਰ ਬਹੁਤ ਮਹੱਤਵਪੂਰਨ ਪਹਿਲ ਕਰ ਰਹੇ ਹਾਂ ਸਾਨੂੰ ਇਹ ਜੰਗ ਸਿਰਫ ਤਾਕਤਾਂ ਤੇ ਹਥਿਆਰਾਂ ਨਾਲ ਨਹੀਂ ਸਗੋਂ ਡਾਟਾ ਤੇ ਐਨਾਲਿਸਿਸ ਦੇ ذریعے ਬਗਿਆਨਕ ਢੰਗ ਨਾਲ ਵੀ ਲੜਨੀ ਪਵੇਗੀ ਅਸੀਂ ਅਗਲੇ ਸਾਲ ਸਰ ਅਸੀਂ ਅਗਲੇ ਸਾਲ ਪੰਜਾਬ ਵਿੱਚ ਪਹਿਲੀ ਡਰੱਗ ਸੈਂਸਸ ਕਰਵਾਉਣ ਦਾ ਫੈਸਲਾ ਕੀਤਾ ਹੈ ਪਹਿਲੀ ਡੈਕਸੈਂਸ ਪੰਜਾਬ ਦੇ ਅੰਦਰ ਹੋਊਗੀ ਇਹ ਸੈਂਸਸ ਪੰਜਾਬ ਦੇ ਹਰ ਪਰਿਵਾਰ ਨੂੰ ਕਵਰ ਕਰੇਗੀ ਅਤੇ ਪੰਜਾਬ ਦੇ ਲੋਕਾਂ ਦੀ ਸੋਸ਼ਲ ਇਕਨੋਮਿਕ ਸਥਿਤੀ ਤੋਂ ਇਲਾਵਾ ਨਸ਼ਾ ਦੇ ਪਰਚਲਨ ਨਸ਼ਾ ਸ਼ਲੋਕ ਕੇਂਦਰਾਂ ਦੀ ਉਪਯੋਗਤਾ ਆਦ ਨੂੰ ਸਮਝਣ ਅਤੇ ਅੰਕੜੇ ਇਕੱਤਰ ਇਕੱਤਰ ਕਰੇਗੀ ਇਹਨਾਂ ਅੰਕੜਿਆਂ ਦੀ ਵਰਤੋਂ ਅਸੀਂ ਅਗਲੇ 1-2 ਸਾਲਾਂ ਵਿੱਚ ਨਸ਼ਿਆਂ ਦੀ ਸਮੱਸਿਆ ਨੂੰ ਖਤਮ ਕਰਨ ਲਈ ਨੀਤੀ ਬਣਾਉਣ ਲਈ ਕਰਾਂਗੇ ਸਰ ਸਾਡੀ ਸਰਕਾਰ ਵਿੱਤੀ ਸਾਲ 2025 ਲਈ 2025-26 ਲਈ ਇਸ ਪਹਿਲ ਤੇ 150 ਕਰੋੜ ਰੁਪਏ ਖਰਚ ਕਰਨ ਦੀ ਤਸਵੀਜ਼ ਰੱਖਦੀ ਹੈ ਸਰ ਸਰ ਸਪੀਕਰ ਸਾਹਿਬ ਸਾਡੀ ਸਰਕਾਰ ਨਸ਼ਿਆਂ ਦੇ ਮੁੱਦੇ ਦੇ ਨਾਲ-ਨਾਲ ਗੈਂਗਸਟਰਾਂ ਦੇ ਸਮੇਂਦਾ ਕੱਢਣ ਲਈ ਪੰਜਾਬ ਦੀ ਸਮੁੱਚੀ ਅਮਨ ਕਾਨੂੰਨ ਦੀ ਸਥਿਤੀ ਤੇ ਨੂੰ ਬਰਕਰਾਰ ਰੱਖਣ ਲਈ ਮਾਮਲੇ 'ਚ ਬਹੁਤ ਸਖਤ ਰਹੀ ਹੈ ਸਰ ਇਹ ਯਕੀਨੀ ਬਣਾਉਣ ਲਈ ਕਿ ਸਾਡੀ ਪੁਲਿਸ ਕਿਸੇ ਵੀ ਕਿਸੇ ਵੀ ਸੂਚਨਾ ਤੇ ਤੁਰੰਤ ਕਾਰਵਾਈ ਕਰਨ ਅਤੇ ਦੋਸ਼ੀਆਂ ਨੂੰ ਸਮੇਂ ਸਿਰ ਫੜਨ ਲਈ ਚੰਗੀ ਤਰ੍ਹਾਂ ਲੈਸ ਹੋਵੇ ਅਸੀਂ ਐਮਰਜੈਂਸੀ ਰਿਸਪੌਂਸ ਵਾਹਨ ਐਮਰਜੈਂਸੀ ਰਿਸਪੌਂਸ ਵਾਹਨ ਦੇ ਫਲੀਟ ਨੂੰ ਮਜ਼ਬੂਤ ਕਰਨ ਲਈ ਇੱਕ ਵੱਡੀ ਪਹਿਲ ਕਦਮੀ ਸ਼ੁਰੂ ਕਰਾਂਗੇ ਜਿਸ ਦੇ ਤਹਿਤ 112 ਤੇ ਕੀਤੀਆਂ ਗਈਆਂ ਐਮਰਜੈਂਸੀ ਕਾਲਾਂ ਦਾ ਜਵਾਬ ਦਿੱਤਾ ਜਾਵੇਗਾ ਵਰਤਮਾਨ ਵਿੱਚ ਪੰਜਾਬ ਪੁਲਿਸ ਕੋਲ 258 ERVs ਦਾ ਫਲੀਟ ਉਪਲਬਧ ਹੈ ਸਰ ਹੁਣ ਜਿਸ ਕਾਰਨ ਐਮਰਜੈਂਸੀ ਕਾਲਾਂ ਲਈ ਐਵਰੇਜ ਜਿਹੜਾ ਜਵਾਬ ਦੇਣ ਦਾ ਸਮਾਂ ਮਾਨਯੋਗ ਸਪੀਕਰ ਸਾਊਰ 30 ਮਿੰਟ ਤੱਕ ਪਹੁੰਚ ਜਾਂਦਾਗਾ ਅਗਲੇ ਸਾਲ ਅਸੀਂ 758 758 4 ਵਹੀ 4 ਵੀਲਰ ਸਰ 916 ਜਿਹੜੇ ਨੇਗੇ ਟੂ ਬੀਲਰ ਕੀਤਾਗੇ ਇਹਨਾਂ ਨੂੰ ایਵੀ ایਰਬੀ ਦੇ ਵਿੱਚ ਤਾਇਨਾਤ ਕਰਨ ਦਾ ਫੈਸਲਾ ਕੀਤਾ ਜਿਸ ਦੇ ਨਾਲ ਫ੍ਰੀਡ ਦਾ ਸੈਟ ਜਿਹੜਾ 6 ਗੁਣਾ ਵੱਧ ਜਾਊਗਾ ਸਰ ਇਸ ਦੇ ਨਾਲ ਹੀ ਅਸੀਂ ਐਮਰਜੈਂਸੀ ਜਿਹੜੀ ਕਾਲ ਦਾ ਆਸਟੈਂਸ ਸਮਾਂਗਾ ਉਹ ਵੀ ਘਟ ਕੇ 30 ਮਿੰਟ ਤੋਂ 8 ਮਿੰਟ ਹੋ ਜਾਵੇਗਾ ਜੋ ਕਿ ਮੈਂ ਸਮਝਦਾ ਦੇਸ਼ ਦੇ ਅੰਦਰ ਸਭ ਤੋਂ ਪਹਿਲਾ ਸਵੇਰ ਹੋ ਗਿਆ ਜਿੱਥੇ ਐਮਰਜੈਂਸੀ ਕਾਲ ਦਾ ਰਿਸਪੌਂਸ ਜਿਹੜਾ ਉਹ 8 ਮਿੰਟਾਂ ਵਿੱਚ ਹੋਵੇਗਾ ਸਰ ਇਸ ਤੋਂ ਇਲਾਵਾ ਅਸੀਂ ਮਹਾਲੀ ਵਿੱਚ ਥਾਇਲ 112 ਰਿਸਪੌਂਸ ਟੀਮਾਂ ਲਈ ਅਤਿ ਆਧੁਨਿਕ ਹੈਡਕੁਆਟਰ ਦਾ ਨਿਰਮਾਣ ਕਰਾਂਗੇ ਜੋ ਕਿ ਨਵੀਨਤਮ ਤਕਨੀਕਾਂ ਤੇ ਸਹੂਲਤਾਂ ਲੈਸ ਹੋਵੇਗਾ ਮੈਂ ਵਿੱਤੀ ਸਾਲ 2025-26 ਵਿੱਚ ਨਵੇਂ ਏ.ਰ.ਬੀ ਖਰੀਦਣ ਲਈ 125 ਕਰੋੜ ਰੁਪਏ ਅਤੇ ਨਵੇਂ 112 ਇੱਕ ਨਵੇਂ ਡਾਇਲ 112 ਹੈਡਕੁਆਟਰ ਬਣਾਉਣ ਲਈ 35 ਕਰੋੜ ਰੁਪਏ ਦੀ ਵੰਡ ਦਾ ਅੱਜ ਇਸ ਅਜ਼ੀਮ ਸਦਨ ਦੇ ਅੰਦਰ ਐਲਾਨ ਕਰਦਾ ਸਰ ਸਪੀਕਰਸ ਅਪ ਖੇਡਦਾ ਪੰਜਾਬ ਬਦਲਦਾ ਪੰਜਾਬ ਇੱਕ ਮਹੱਤਮਪੂਰਨ ਸਵਾਲ ਇਹ ਪੈਦਾ ਹੁੰਦਾ ਕਿ ਜਦੋਂ ਅਸੀਂ ਜੁੱਧ ਨਸ਼ੇ ਦੇ ਵਿਰੁੱਧ ਮਹਿਮ ਦੇ ਤਹਿਤ ਡਰਗ ਮਾਫੀਆ ਤੇ ਇਤਿਹਾਸਕ ਤੇ ਬੇਮਿਸਾਲ ਕਾਰਵਾਈ ਕਰਦੇ ਹਾਂ ਤਾਂ ਅਸੀਂ ਆਪਣੇ ਨੌਜਵਾਨਾਂ ਨੂੰ ਇਸ ਵਿੱਚ ਕਿਵੇਂ ਸ਼ਾਮਲ ਕਰਾਂਗੇ ਸਾਡੇ ਸਾਡਾ ਪੱਕਾ ਵਿਸ਼ਵਾਸ ਹੈ ਕਿ ਇਸ ਦਾ ਜਵਾਬ ਜਿਹੜਾ ਸਰ ਉਹ ਸਿਰਫ ਔਰ ਸਿਰਫ ਸਾਡੀ ਸਪੋਰਟਸ ਦੇ ਅੰਦਰ ਸਾਡੀਆਂ ਖੇਡਾਂ ਚ ਲੁਕਿਆ ਹੋਇਆ ਹੈ ਪੰਜਾਬ ਹਮੇਸ਼ਾ ਹੀ ਜੇਤੂਆਂ ਦੀ ਧਰਤੀ ਰਿਹਾ ਪੰਜਾਬ ਹਮੇਸ਼ਾ ਜੇਤੂਆਂ ਦੀ ਧਰਤੀ ਰਿਹਾ ਸਾਡੇ ਨੌਜਵਾਨਾਂ ਵਿੱਚ ਰਾਸ਼ਟਰੀ ਤੇ ਅੰਤਰਰਾਸ਼ਟਰੀ ਮੰਚਾਂ ਤੇ ਚਮਕਣ ਦੀ ਪ੍ਰਤਿਭਾ ਅਤੇ ਜਨੂਰ ਹੈ ਪੰਜਾਬ ਦੇ ਪ੍ਰਭਖ ਦੇ ਸੁਪਰਸਟਾਰਾਂ ਨੂੰ ਤਿਆਰ ਕਰਨ ਲਈ ਅਸੀਂ ਰਾਜ ਦੇ ਇਤਿਹਾਸ ਵਿੱਚ ਪਹਿਲੀ ਵਾਰ ਇੱਕ ਮੈਗਾ ਸਪੋਰਟਸ ਇਨੀਸ਼ੀਏਟਿਵ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ ਜਿਸ ਦਾ ਨਾਮ ਹੈ ਖੇਡ ਦਾ ਪੰਜਾਬ ਬਦਲਦਾ ਪੰਜਾਬ ਸਰ ਖੇਡ ਦਾ ਪੰਜਾਬ ਬਦਲਦਾ ਪੰਜਾਬ ਸਰਦਾਰ ਭਗਵੰਦ ਸੇਮਾਂ ਜੀ ਦੀ ਦੀ ਸਰਕਾਰ ਦਾ ਇਹ ਦ੍ਰਿੜ ਵਿਸ਼ਵਾਸ ਹੈ ਕਿ ਆਉਣ ਵਾਲੇ ਸਾਲਾਂ ਵਿੱਚ ਸਾਡੀਆਂ ਕੋਸ਼ਿਸ਼ਾਂ ਪੰਜਾਬ ਨੂੰ ਖੇਡਾਂ ਦੇ ਉੱਤਮ ਕੇਂਦਰ ਵਜੋਂ ਸਥਾਪਿਤ ਕਰਨ ਵਿੱਚ ਮਹੱਤਮਪੂਰਨ ਭੂਮਿਕਾ ਨਿਭਾਉਣਗੀਆਂ ਪ੍ਰਿਕਰ ਸਾਹਿਬ ਸਾਡੇ ਪਿੰਡਾਂ ਵਿੱਚ ਸਾਡੇ ਬੱਚਿਆਂ ਤੇ ਨੌਜਵਾਨਾਂ ਵਿੱਚ ਖੇਡਾਂ ਪ੍ਰਤੀ ਬੇਅੰਤ ਪ੍ਰਤਿਵਾ ਹੈ ਪਰ ਉਹਨਾਂ ਕੋਲ ਉਚਿਤ ਖੇਡਾਂ ਦਾ ਮੈਦਾਨ ਯੋਪਕਰਨ ਤੱਕ ਨਹੀਂ ਹਨ ਖੇਡਦਾ ਪੰਜਾਬ ਬਦਲਦਾ ਪੰਜਾਬ ਪਹਿਲ ਕਦਮੀ ਤਹਿਤ ਸਾਡੀ ਸਰਕਾਰ ਨੇ ਪੰਜਾਬ ਦੇ ਹਰ ਪਿੰਡ ਵਿੱਚ ਪਲੇਗ੍ਰਾਉਂਡ ਅਤੇ ਇੰਡੋਰ ਜਿਮ ਮਹయ్యా ਕਰਵਾਉਣ ਕਰਵਾਉਣ ਜਮੀਨੀ ਪੱਧਰ ਤੇ ਖੇਡਾਂ ਨੂੰ ਉਤਸ਼ਾਹਿਤ ਕਰਨ ਲਈ ਇਤਿਹਾਸਿਕ ਫੈਸਲਾ ਲਿਆ ਹੈ ਅਸੀਂ ਕੁਆਲਟੀ ਪਲੇਗ੍ਰਾਉਂਡ ਬਣਾਉਣ ਨੂੰ ਤਰਜੀਹ ਦੇਵਾਂਗੇ ਜਿਨ੍ਹਾਂ ਵਿੱਚ ਸਹੀ ਰਨਿੰਗ ਟਰੈਕ ਬੱਚਿਆਂ ਲਈ ਵੱਖਰਾ ਖੇਡ ਖੇਤਰ ਸੋਲਰ ਲਾਈਟਿੰਗ ਉਪਲਬਧ ਹੋਣਗੇ ਇਹ ਖੇਡ ਮੈਦਾਨ ਸਾਡੇ ਪਿੰਡਾਂ ਵਿੱਚ ਵਾਇਬਰੈਂਟ ਪ੍ਰੋਜੈਕਟਸ 'ਤੇ ਜੋ ਕੰਮ ਕਰਨਗੇ ਜੋ ਜੋ ਪੀੜ੍ਹੀਆਂ ਦੇ ਜੋ ਦੋ ਪੀੜ੍ਹੀਆਂ ਦੇ ਲੋਕਾਂ ਨੂੰ ਇਕੱਠੇ ਕਰਨਗੇ ਤੇ ਨੇੜੇ ਲਿਆਉਣਗੇ ਉਹ ਇੱਕ ਸਿਹਤਮੰਦ ਅਤੇ ਖੁਸ਼ਹਾਲ ਪੰਜਾਬ ਵਿੱਚ ਸਾਡੀ ਮਦਦ ਕਰਨਗੇ ਜੋ ਬਦਲਦਾ ਪੰਜਾਬ ਦੇ ਪਿੱਛੇ ਦਾ ਵਿਜ਼ਨ ਵੀ ਇਹੀ ਹੈ ਸਰ ਸਾਡਾ ਕਿ ਕਿਸ ਤਰ੍ਹਾਂ ਪੰਜਾਬ ਦੇ ਨੌਜਵਾਨ ਨੂੰ ਅਸੀਂ ਗਰਾਊਂਡਾਂ ਵਿੱਚ ਲੈ ਕੇ ਜਾਵਾਂਗੇ ਅਸੀਂ ਹਰ ਪਿੰਡ ਦੇ ਖੇਡ ਮੈਦਾਨ ਵਿੱਚ ਸਥਾਨਕ ਤੌਰ ਤੇ ਹਰ ਮਰ ਪਿਆਰੀਆਂ ਖੇਡਾਂ ਜਿਵੇਂ ਵਾਲੀਬਾਲ ਫੁੱਟਬਾਲ ਹਾਕੀ ਕਬੱਡੀ ਆਦਿ ਲਈ ਲੋੜੀਂਦੀਆਂ ਸਹੂਲਤਾਂ ਵੀ ਮਜਾ ਕਰਵਾਵਾਂਗੇ ਉਦਾਹਰਣ ਵਜੋਂ ਤਰਨਤਾਰ ਵਿੱਚ ਸਰ ਇੱਕ ਐਗਜ਼ਾਮਪਲ ਆ ਕਿ ਤਰਨਤਾਰ ਜ਼ਿਲ੍ਹੇ ਵਿੱਚ ਬਾਲੀਬਾਲ ਦੀ ਬਹੁਤ ਜ਼ਿਆਦਾ ਮੰਗ ਸੀ ਪਿਛਲੇ 15 ਦਿਨਾਂ ਵਿੱਚ ਅਸੀਂ ਪਾਇਲਟ ਆਧਾਰ ਦੇ ਉੱਤੇ ਤਰਨਤਾਰ ਦੇ ਪਿੰਡਾਂ ਵਿੱਚ ਵਾਲੀਬਾਲ ਦੇ 87 ਖੇਡ ਖੇਡ ਮੈਦਾਨ ਜਿਹੜੇ ਨੇ ਉਹ ਬਣਾਏ ਹਨ ਸਾਡੇ ਖੇਡ ਵਿਭਾਗ ਦੇ ਹਰ ਪਿੰਡ ਵਿੱਚ ਸਥਾਨਕ ਪੱਧਰ ਤੇ ਸਬੱਤ ਖੇਡਾਂ ਦੀ ਸਭ ਨਿਸ਼ਾਨਦੇਹੀ ਕੀਤੀ ਹੈ ਅਤੇ ਅਗਲੇ ਸਾਲ ਵਿੱਚ ਪੰਜਾਬ ਪਰਦੇ ਪਿੰਡਾਂ ਵਿੱਚ ਜਾਇ ਖੇਡ ਮੈਦਾਨ ਬਣਾਏ ਜਾਣਗੇ ਅਸੀਂ ਪੂਰੇ ਪੰਜਾਬ ਵਿੱਚ ਪੂਰੇ ਪੰਜਾਬ ਵਿੱਚ 3000 ਇੰਡੋਰ ਜਿਮ ਬਿਸਥਾਪਿਤ ਕਰਾਂਗੇ ਜੋ ਪਿੰਡਾਂ ਵਿੱਚ ਸਾਡੇ ਸਾਡੇ ਨਾਜਬਾਨਾਂ ਨੂੰ ਫਿੱਟ ਰਹਿਣ ਅਤੇ ਮੁਕਾਬਲੇ ਵਾਲੇ ਖੇਡਾਂ ਵਿੱਚ ਹਿੱਸਾ ਲੈਣ ਲਈ ਸਰਬੋਤਮ ਬੁਨਿਆਦੀ ਬੁਨਿਆਦੀ ਢਾਂਚਾ ਮਿਲ ਸਕੇ ਸਰ ਖੇਡ ਦਾ ਪੰਜਾਬ ਬਦਲਦਾ ਪੰਜਾਬ ਪਹਿਲ ਕਦਮੀ ਤਹਿਤ ਪੰਜਾਬ ਵਿੱਚ ਸਰਕਾਰ 13 ਮੌਜੂਦਾ ਸੈਂਟਰ ਆਫ ਐਕਸੀਲੈਂਸ ਨੂੰ ਵੀ ਉੱਨਤ ਅਤੇ ਆਧੁਨਿਕ ਬੜਾ ਬੇ ਕੀ ਜੋ ਰਾਸਤੀਏ ਤੇ ਅੰਤਰਰਾਸ਼ਟਰੀ ਪੱਧਰ ਦੇ ਮੁਕਾਬਲਾ ਕਰਨ ਵਾਲੇ ਪੰਜਾਬ ਦੇ ਸਾਰੇ ਚੈਂਪੀਅਨ ਖਿਡਾਰੀਆਂ ਲਈ ਹਬਸਰ ਵਣ ਜਾਣਗੇ ਭਗਵੰਤ ਸਿੰਘ ਮਾਨ ਸਰਕਾਰ ਸਰ ਨੇ ਖੇਡ ਦਾ ਪੰਜਾਬ ਬਦਲਦਾ ਪੰਜਾਬ ਦੀ ਕਲਪਨਾ ਨੂੰ ਪੂਰਾ ਕਰ ਲਈ ਮੈਂ ਅਗਲੇ ਸਾਲ ਮੈਂ ਅਗਲੇ ਸਾਲ ਸਰ 225 26 ਲਈ ਖੇਡ ਵਿਭਾਗ ਨੂੰ 978 ਕਰੋੜ ਰੁਪਏ ਦੇ ਇਤਿਹਾਸਿਕ ਬੰਦਾ ਐਲਾਨ ਕਰਦਾ ਜੋ ਕਿ ਸਰ ਪੰਜਾਬ ਦੇ ਇਤਿਹਾਸ ਵਿੱਚ ਹੁਣ ਤੱਕ ਦੇ ਸਭ ਤੋਂ ਵੱਧ ਜਾਰੀ ਹੋਣ ਵਾਲੀ ਰਕਮ ਆਸ ਜੇ ਮੈਂ ਖੇਡਾਂ ਦੀ ਗੱਲ ਕਰਾਂ ਤਾਂ ਹੁਣ ਤੱਕ ਜਿੱਲੇ ਵੀ ਪੰਜਾਬ ਸਰਕਾਰਾਂ ਰਹੀਆਂ ਨੇ ਸਭ ਤੋਂ ਵੱਧ ਜਿਹੜਾ ਉਹ ਬੰਦਾ ਇਸ ਖੇਡਾਂ ਤੋਂ ਹੋਇਆਗਾ ਮੈਂ ਧੰਨਵਾਦ ਕਰਨਾ ਚਾਹਾਂਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਉਹਨਾਂ ਨੇ ਇਤਿਹਾਸਿਕ ਫੈਸਲਾ ਲਿਆ ਕਿ ਅੱਜ 979 ਕਰੋੜ ਰੁਪਏ ਜਿਹੜੇ ਸਪੋਰਟਸ ਡਿਪਾਰਟਮੈਂਟ ਦੇ ਰੱਖੇ ਗਏ ਨੇ ਸਾਰੇ ਰਕਮ ਜਿਹੜੀਆਂ ਨਾ ਅਕਾਲੀ ਭਾਜਪਾ ਕਾਂਗਰਸ ਸਰਕਾਰਾਂ ਵੱਲੋਂ ਜਿਹੜੀਆਂ 2012 ਤੋਂ ਲੈ ਕੇ 2022 ਤੱਕ ਇਹ 10 ਸਾਲ ਦਾ ਲੇਖਾ ਜੋਖਾ ਕਰ ਲੀਏ ਇਹਨਾਂ ਦੇ ਜਿਹੜੀ 10 ਸਾਲਾਂ ਚ ਪੈਸੇ ਖਰਚ ਕੀਤੇ ਨੇ ਉਹਨਾਂ ਨਾਲੋਂ ਕਿਤੇ ਵੱਧਾ ਮੈਂ ਗਲਤਾਂ ਕਹਿ ਰਿਹਾ ਇੱਕ ਸਾਲ ਚ ਉਹਨਾਂ 10 ਸਾਲਾਂ ਨਾਲ 10 ਸਾਲਾਂ ਦੇ ਭਾਰੂ ਨਹੀਂ ਗਏ 10 ਸਾਲ ਬਨਾਮ 1 ਸਾਲ ਯਾਨੀ ਆ ਸਾਲ ਜਿਹੜਾ ਆ ਰਿਹਾ ਇਹ ਚ ਅਸੀਂ ਇੰਨੇ ਪੈਸੇ ਖਰਚ ਕਰਾਂਗੇ ਕਿ ਪਿਛਲੀ ਸਰਕਾਰਾਂ ਨੇ 10 ਸਾਲ ਚੋਂ ਪੈਸੇ ਖਰਚ ਨਹੀਂ ਕੀਤੇ ਸੋ ਮਾਨ ਜੋ ਸਪੀਕਰ ਸਾਹਿਬ ਜਿਵੇਂ ਹੁਣ ਗੱਲ ਕਰਾਂ ਸਿਹਤ ਅਤੇ ਪਰਿਵਾਰ ਭਲਾਈ ਡਿਪਾਰਟਮੈਂਟ ਦੀ ਕਿਉਂਕਿ ਮਜ਼ਬੂਤ ਸਿਹਤ ਸੰਭਾਲ ਪ੍ਰਣਾਲੀ ਖੁਸ਼ਹਾਲ ਸਮਾਜ ਦੀ ਬੁਨਿਆਦ ਹੈ ਕਿਉਂਕਿ ਜਦੋਂ ਅਸੀਂ ਤੰਤਰ ਉਸ ਤੋਂ ਹੁੰਦੇ ਆ ਅਸੀਂ ਵਾਅਦੇ ਫੁੱਲਦੇ ਆ ਜਦੋਂ ਅਸੀਂ ਵਾਅਦੇ ਫੁੱਲਦੇ ਆ ਤਾਂ ਅਸੀਂ ਸਾਰਿਆਂ ਲਈ ਰੋਸ਼ਨ ਭਵਿਕ ਸੱਚਦੇ ਹਾਂ ਸਾਡਾ ਮੰਨਣਾ ਹੈ ਕਿ ਮੁਫਤ ਤੇ ਮਿਆਰੀ ਸਿਹਤ ਸੰਭਾਲ ਭਾਰਤ ਦੇ ਹਰ ਨਾਗਰਿਕ ਨੂੰ ਅਧਿਕਾਰ ਦੇ ਤੌਰ ਤੇ ਉਪਲਬਧ ਹੋਣੀ ਚਾਹੀਦੀ ਹੈ ਭਾਵੇਂ ਉਹ ਅਮੀਰ ਹੋਵੇ ਜਾਂ ਗਰੀਬ ਇਹ ਸਮੁੱਚੇ ਦੇਸ਼ ਲਈ ਮੰਦ ਭਾਗਾ ਹੈ ਕਿ ਆਜ਼ਾਦੀ ਦੇ 78 ਸਾਲ ਬਾਅਦ ਵੀ ਸਰ ਆਜ਼ਾਦੀ ਦੇ 78 ਸਾਲ ਬਾਅਦ ਵੀ ਕੋਈ ਵੀ ਸਰਕਾਰ ਸਾਰੇ ਨਾਗਰਿਕਾਂ ਲਈ ਯੂਨੀਵਰਸਲ ਸਿਹਤ ਕਵਰੇਜ ਯਕੀਨੀ ਨਹੀਂ ਬਣਾ ਸਕੀ ਪਰ ਪੰਜਾਬ ਹੁਣ ਹੋਰ ਇੰਤਜ਼ਾਰ ਸਰ ਨਹੀਂ ਕਰੇਗਾ ਸਿਹਤ ਹਮੇਸ਼ਾ ਸਾਡੀ ਸਰਕਾਰ ਦੀਆਂ ਪ੍ਰਮੁੱਖ ਤਰਜੀਹਾਂ ਵਿੱਚ ਇੱਕ ਰਹੀ ਆ ਅਸੀਂ ਅਸੀਂ ਇਸ ਪਾਰੇ ਨੂੰ ਹਮੇਸ਼ਾ ਲਈ ਪੂਰਨ ਵਾਸਤੇ ਦਰ ਰਹੇ ਹਾਂ ਪਿਛਲੇ 3 ਸਾਲਾਂ ਵਿੱਚ ਸਾਡੀ ਸਰਕਾਰ ਨੇ 881 ਆਮ ਆਦਮੀ ਕਲੀਨਿਕਾਂ ਦੀ ਸਥਾਪਨਾ ਕਰਕੇ ਮੁੱਢਲੀ ਸਿਹਤ ਦੇਖਪਹੁੰਚ ਤੱਕ ਵਿਆਪਕ ਪਹੁੰਚ ਦੀ ਦਿਸ਼ਾਵਲ ਇੱਕ ਵੱਡੀ ਤਰੱਕੀ ਕੀਤੀ ਹੈ ਜੋ ਹਰੇਕ ਵਿਅਕਤੀ ਨੂੰ ਮੁਫਤ ਡਾਕਟਰੀ ਸਲਾਹ ਮੁਫਤ ਦਵਾਈਆਂ ਮੁਫਤ ਟੈਸਟ ਕਰਾਉਣ ਦੀ ਸੁਭਦਾ ਪ੍ਰਦਾਨ ਕਰਦੀ ਹੈ ਆਮ ਆਦਮੀ ਕਲਿਨਿਕਾ ਵਿੱਚ ਹਰ ਰੋਜ਼ ਸਰ ਬਹੁਤ ਵੱਡਾ ਅੰਕੜਾ ਹਰ ਰੋਜ਼ 70000 ਤੋਂ ਵੱਧ ਲੋਕ ਚੜੇਦੇ ਉਹ ਮੁਫਤ ਇਲਾਜ ਪ੍ਰਾਪਤ ਕਰਦੇ ਹਨ ਹੁਣ ਤੱਕ 3 ਕਰੋੜ ਤੋਂ ਵੱਧ ਮਰੀਜ਼ਾਂ ਨੂੰ ਇਨ੍ਹਾਂ ਕਲਿਨਿਕਾਂ ਵਿੱਚ ਸਵਾਮਾ ਪ੍ਰਦਾਨ ਕੀਤੀਆਂ ਜਾ ਚੁੱਕੀਆਂ ਹਨ ਕਾਂਗਰਸ ਸਰ ਕਾਂਗਰਸ ਅਤੇ ਕਾਲੀਦਾਲ ਨੇ ਰੱਖ ਕੇ ਸਰ ਰੱਖ ਕੇ ਦੋਨਾਂ ਨੇ ਬਿਮਾਰ ਪੰਜਾਬ ਦੀ ਸਿਰਜਣਾ ਕੀਤੀ ਰੱਖ ਕੇ ਬਿਮਾਰ ਪੰਜਾਬ ਦੀ ਸਿਰਜਣਾ ਕੀਤੀ ਤੇ ਅਸੀਂ ਹੁਣ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਸਿਹਤਮੰਤ ਪੰਜਾਬ ਬਣਾ ਰਹੇ ਹਾਂ ਸਰ ਇਸ ਮੰਤਬਲੇ ਸਰ ਮੈਂ ਵਿੱਤੀ ਸਾਲ 2025-26 ਲਈ 268 ਕਰੋੜ ਰੁਪਏ ਦੇ ਬਜਟ ਦੀ ਤਸਵੀਜ਼ ਕਰਦਾ ਹਾਂ ਸਾਡੇ ਮਾਹਰ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਝੀ ਦਾ ਸੁਪਨਾ ਹੈ ਕਿ ਪੰਜਾਬ ਦੇ ਲੋਕਾਂ ਨੂੰ ਲੋੜਿੰਦੀ ਦੇਖਪਾੜ ਪਹ ਹਸਪਤਾਲਾਂ ਵਿੱਚ ਇਲਾਜ ਮੁਫਤ ਅਤੇ ਯੂਨੀਵਰਸਲ ਰੂਪ ਵਿੱਚ ਉਪਲਬਧ ਹੋਵੇ ਹੁਣ ਤੱਕ ਪੰਜਾਬ ਦੇ ਸਰ ਹੁਣ ਤੱਕ ਪੰਜਾਬ ਦੇ 45 ਲੱਖ ਪਰਿਵਾਰ ਸਰਕਾਰੀ ਸਿਹਤ ਬੀਮਾ ਯੋਜਨਾ ਵਿੱਚ ਸ਼ਾਮਲ ਸੰ ਜਿੰਨਾ ਵਿੱਚੋਂ 16 ਲੱਖ ਪਰਿਵਾਰ ਸਰ ਕੇਂਦਰ ਸਰਕਾਰ ਦੀ ਯੋਸ਼ਮਾਨ ਭਾਰਤ ਯੋਜਨਾ ਤਹਿਤ ਅਤੇ ਬਾਕੀ 38 ਲੱਖ ਪਰਿਵਾਰ ਜਿਹੜੇ ਸੀ ਉਹ ਪੰਜਾਬ ਸਰਕਾਰ ਦੀ ਮੁੱਖ ਮੰਤਰੀ ਸਰਵੱਤ ਸਿਹਤ ਬੀਮਾ ਯੋਜਨਾ ਦੇ ਤਹਿਤ ਕਵਰ ਕੀਤੇ ਗਏ ਸਨ ਇਹਨਾਂ ਯੋਜਨਾਵਾਂ ਵਿੱਚ ਪੂਰੇ ਪੰਜਾਬ ਲਈ ਬੀਮਾ ਕਵਰੇ ਸਿਰਫ 5 ਲੱਖ ਰੁਪਏ ਸਾਲਾਨਾ ਹੈ ਸਪੀਕਰ ਸਾਹਿਬ ਮੈਂ ਅੱਜ ਪੰਜਾਬ ਦੇ ਸਿਹਤਕệਤ ਲਈ ਦੋ ਵੱਡੇ ਇਤਿਹਾਸਕ ਫੈਸਲੇ ਦੇ ਐਲਾਨ ਕਰਨ ਜਾ ਰਿਹਾ ਸਸੇਦ ਕੇਤਵ ਦੇ ਅੰਦਰ ਦੋ ਵੱਡੇ ਇਤਿਹਾਸਕ ਫੈਸਲੇ ਅੱਜ ਹੋਣਗੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅਗਵਾਈ ਛੋਣਗੇ ਕਿ ਕਿਸ ਤਰ੍ਹਾਂ ਪੰਜਾਬ ਨੂੰ ਸਿਹਤਮੰਦ ਪੰਜਾਬ ਬਣਾਉਣਾ ਹੈ ਪੰਜਾਬ ਦੇ ਇਤਿਹਾਸ ਵਿੱਚ ਪਹਿਲੀ ਵਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਗਾਮੀ ਸਾਲ ਵਿੱਚ ਰਾਜ ਦੀ ਸਿਹਤ ਬੀਮਾ ਯੋਜਨਾ ਨੂੰ ਯੂਨੀਵਰਸਲ ਬਣਾਉਣ ਲਈ ਅਤੇ ਪੰਜਾਬ ਦੇ ਸਾਰੇ ਸਰ ਹੁਣੇ ਡਿਮਾਂਡ ਹੋ ਰਹੀ ਸੀ ਪਿੱਛੇ ਪੰਜਾਬ ਦੇ ਸਾਰੇ 65 ਲੱਖ ਪਰਿਵਾਰਾਂ ਨੂੰ ਕਵਰ ਕਰਨ ਦਾ ਫੈਸਲਾ ਕੀਤਾ ਪੂਰੇ ਪੰਜਾਬ ਦੇ ਪਰਿਵਾਰਾਂ ਨੂੰ ਅਸੀਂ ਇਸ ਦੇ ਵਿੱਚ ਕਵਰ ਕਰਨ ਜਾ ਰਹੇ ਹਾਂ ਸਰ ਇਸ ਵਿੱਚ ਕੋਈ ਰਿਕਾਵਟ ਜਾਂ ਵਿਤਕਰਾਨੀ ਹੋਵੇਗਾ ਸਰ ਕਿਸੇ ਕਰਾਮ ਕਿਸਮ ਦੀ ਕੋਈ ਰਿਕਾਵਟ ਕੋਈ ਵਿਤਕਰਾਨੀ ਹੋਵੇਗਾ ਪਿੰਡੂ ਹੋਵੇ ਜਾਂ ਸ਼ਹਿਰੀ ਅਮੀਰ ਹੋਵੇ ਜਾਂ ਗਰੀਬ ਸਰ ਹਰੇਕ ਵਿਅਕਤੀ ਇਸ ਦਾ ਨਾਮ ਲੈ ਸਕਦਾ ਹੈ ਪਰ ਫਸਟ ਫੈਸਲਾ ਤਾਂ ਆਇਆ ਕਿ ਅਸੀਂ ਸਾਰੇ ਪੰਜਾਬ ਦੇ ਲੋਕਾਂ ਨੂੰ ਇਸ ਵਿੱਚ ਸ਼ਾਮਿਲ ਕਰਨ ਜਾ ਰਹੇ ਹਾਂ ਔਰ ਸਰ ਦੂਜਾ ਵੱਡਾ ਫੈਸਲਾ ਸਦਾ ਭਗਵੰਤ ਸਿੰਘ ਭਗਵੰਤ ਸਿੰਘ ਮਾਨ ਸਰਕਾਰ ਦਾ ਆਇਆ ਕਿ ਅਸੀਂ ਜੋ ਰਾਸ਼ੀ ਸੀਗੀ ਜਿਹਦੀ ਲਿਮਿਟੇਸ਼ਨ ਸਿਰਫ ਤਾਂ ਸਿਰਫ 5 ਲੱਖ ਰੁਪਏ ਸੀ ਅੱਜ ਉਹ ਅਸੀਂ ਹਰ ਪਰਿਵਾਰ ਲਈ 10 ਲੱਖ ਰੁਪਏ ਤੱਕ ਦਾ ਬੀਮਾ ਕਵਰ ਜਿਹੜਾ ਵਧਾ ਰਿਹਾ ਪੰਜਾਬ ਦਾ ਹੁਣ 10 ਲੱਖ ਰੁਪਏ ਤੱਕ ਦੀਆਂ ਜੇ ਵੀ ਕੋਈ ਪ੍ਰਮਾਤਮਾ ਨਾ ਕਰੇ ਕੋਈ ਬਿਮਾਰ ਹੋਵੇ ਜੇਕਰ ਕੋਈ ਹੋ ਜਾਦਾ ਤਾਂ 10 ਲੱਖ ਰੁਪਏ ਤੱਕ ਅਸੀਂ ਉਹਦਾ ਬੀਮਾ ਕਵਰ ਦੇ ਅੰਦਰ ਉਹਨੂੰ ਕਵਰ ਕਰਾਂਗੇ ਸਰ ਉਹਨਾਂ ਰਾਜ ਸਰਕਾਰ ਤੋਂ 5 ਲੱਖ ਦਾ ਵਾਧੂ ਟਾਪ-ਅੱਪ ਕਵਰ ਵੀ ਸਰ ਮਿਲੇਗਾ ਇਸ ਤੋਂ ਇਲਾਵਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦਾ ਦੀਨ ਆਉਣ ਵਾਲੇ ਸਾਰੇ ਪਰਿਵਾਰਾਂ ਨੂੰ ਅਗਲੇ ਸਾਲ ਸਿਹਤ ਕਾਰਡ ਮਿਲੇਗਾ ਜਿਸ ਰਾਹੀਂ ਉਹ ਪੰਜਾਬ ਪਰਦੇ ਹਸਾਲਾ ਵਿੱਚ ਕੈਸ਼ਲੈਸ ਲਾਜ ਦਾ ਫਾਇਦਾ ਲੈ ਸਕਣਗੇ ਸਪੀਕਰ ਸਾਹਿਬ ਇਹ ਇਤਿਹਾਸਿਕ ਪਹਿਲ ਕਦਮੀ ਪੰਜਾਬ ਦੇ ਹਰ ਪਰਿਵਾਰ ਨੂੰ ਮਿਆਰੀ ਸੇਵਾਵਾਂ ਪ੍ਰਦਾਨ ਕਰੇਗੀ ਅਤੇ ਇਹ ਯਕੀਨੀ ਬਣਾਵੇਗੀ ਕਿ ਕਿਸੇ ਨੂੰ ਵੀ ਆਰਥਿਕ ਤੰਗੀ ਕਾਰਨ ਕਿਸੇ ਨੂੰ ਵੀ ਆਰਥਿਕ ਤੰਗੀ ਕਾਰਨ ਆਪਣੀ ਸਿਹਤ ਨਾਲ ਸਮਝੌਤਾ ਨਾ ਕਰਨਾ ਪਵੇ ਮੈਂ ਇਸ ਮਕਸਦ ਲਈ 778 ਕਰੋੜ ਰੁਪਏ ਦੇ ਉਪਬੰਧ ਕਰਦਾ ਦਰਕਟਲਾ ਪੀੜਤਾਂ ਦੇ ਤੁਰੰਤ ਇਲਾਜ ਅਤੇ ਰਾਜ ਅਤੇ ਮਦਦਗਾਰਾਂ ਨੂੰ ਉਤਸ਼ਾਹਿਤ ਕਰਨ ਲਈ ਫਰਿਸ਼ਤੇ ਸਕੀਮ ਲਈ ਸਰ 10 ਕਰੋੜ ਰੁਪਏ ਰਾਖਵੇਂ ਰੱਖੇ ਜਾਂਦੇ ਹਨ ਸਪੀਕਰ ਸਾਹਿਬ ਸਿਹਤ ਸ੍ਰਾਮਾ ਲਈ 2025-26 ਵਿੱਚ ਕੁੱਲ ਜਿਹੜਾ ਕੁੱਲ ਸੈਦਾ ਬਜਟਾ ਦੇ ਵਿੱਚ 5598 ਕਰੋੜ ਰੁਪਏ ਦਾ ਬਜਟ ਦਾ ਪ੍ਰਬੰਧ ਕੀਤਾ ਗਿਆ ਜਿਹੜਾ ਕਿ ਪਿਛਲੇ ਸਾਲ ਦੇ ਬਜਟ ਨਾਲੋਂ ਵੀ ਸਰ ਪਿਛਲੇ ਸਾਲ ਦੇ ਬਜਟ ਨਾਲੋਂ ਵੀ 10% ਜ਼ਿਆਦਾ ਕਰ ਸਰ ਜੇ ਮੈਂ ਹੰਟ ਪਿੰਡਾਂ ਦੇ ਵਿਕਾਸ ਦੀ ਗੱਲ ਕਰੀਏ ਪਿੰਡੂ ਵਿਕਾਸ ਦੀ ਗੱਲ ਕਰੀਏ ਬਦਲਦੇ ਪਿੰਡ ਬਦਲਦਾ ਪੰਜਾਬ ਪਿੰਡ ਕਿਵੇਂ ਬਦਲ ਲਗੇ ਪੰਜਾਬ ਕਿਵੇਂ ਬਦਲੂਗਾ ਸਰ ਸਾਡੀ ਸਰਕਾਰ ਦਾ ਮੰਨਣਾ ਹੈ ਕਿ ਸਰ ਪਿੰਡ ਪੰਜਾਬ ਦਾ ਦਿਲ ਤੇ ਰੂਹ ਹਨ ਪਿੰਡ ਪੰਜਾਬ ਦਾ ਦਿਲ ਤੇ ਰੂਹ ਹਨ ਜਦੋਂ ਦੁਨੀਆਂ ਪਰ ਵਿੱਚ ਕੋਈ ਵੀ ਪੰਜਾਬ ਬਾਰੇ ਸੋਚਦਾ ਸਭ ਤੋਂ ਪਹਿਲਾਂ ਜੋ ਗੱਲ ਚੇਤੇ ਆਉਂਦੀ ਆ ਉਹ ਸਾਡੇ ਖੇਤ ਅਤੇ ਸਾਡੇ ਪਿੰਡ ਸਰ ਇਸ ਲਈ ਸਾਡੇ ਪਿੰਡਾਂ ਦੀ ਕਾਇਆ ਕਲਪ ਕਰਨ ਤੋਂ ਬਿਨਾਂ ਪੰਜਾਬ ਦਾ ਵਿਕਾਸ ਹਧੂਰਾ ਹੋ ਜਾਵੇਗਾ ਮੈਂ ਇਹ ਗੱਲ ਬੜੀ ਜਿੰਮੇਵਾਰੀ ਨਾਲ ਆਖਦਾ ਹਾਂ ਕਿ ਅਗਲਾ ਸਾਲ ਪਿੰਡੂ ਪੰਜਾਬ ਦੀ ਨਰਸਰ ਜਿੱਤੀਦਾ ਹੋਵੇਗਾ ਸਾਡੇ ਪਿੰਡਾਂ ਦੇ ਜੀਵਨ ਪੱਧਰ ਨੂੰ ਬਿਹਤਰ ਬਣਾਉਣ ਲਈ ਅਸੀਂ ਅਗਲੇ 2 ਸਾਲਾਂ ਵਿੱਚ ਰਾਜ ਦੇ ਸਾਰੇ 7 12581 ਪਿੰਡਾਂ ਵਿੱਚ ਬੁਨਿਆਦੀ ਢਾਂਚੇ ਨੂੰ ਉੱਚਾ ਚੁੱਕਣ ਲਈ ਪੈਕਸ ਪੇਸ਼ ਕਰ ਰਹੇ ਹਾਂ ਸਰ ਕਿ 12581 ਪਿੰਡਾਂ ਦੇ ਬੁਨਿਆਦੀ ਢਾਂਚੇ ਨੂੰ ਕਿਸ ਤਰ੍ਹਾਂ ਉੱਪਰ ਚੁੱਕਣਾਗਾ ਸਰ ਉਹਦੇ ਲਈ ਮੈਂ ਤੇ ਦੱਸ ਰਿਹਾ ਕਿ ਕਿਸ ਤਰ੍ਹਾਂ ਆਊਗਾ ਇਸ ਲੋਕ ਮੁਢਦੇ ਦੌਰ ਦੇ ਵਿੱਚ ਬਦਲਦੇ ਪਿੰਡ ਬਦਲਦਾ ਜਿਹੜਾ ਪੰਜਾਬ ਕਿਹਾ ਜਾਊਗਾ ਕਿਸ ਤਰ੍ਹਾਂ ਪਿੰਡ ਬਦਲਣਗੇ ਬਦਲਦੇ ਪਿੰਡ ਬਦਲਦਾ ਪੰਜਾਬ ਮੈਂ ਅਗਲੇ ਸਾਲ ਜਿਹੜੀਆਂ ਅਸੀਂ ਪੰਜ ਸਕੀਮਾਂ ਪੰਜਾਬ ਚ ਲਾਂਚ ਕਰਨ ਜਾ ਰਹੇ ਆ ਲਾਗੂ ਕਰਨ ਜਾ ਰਹੇ ਆ ਉਹਦੇ ਵਿੱਚ ਸਰ ਪਿੰਡਾਂ ਦੇ ਛੱਪੜਾਂ ਦੀ ਸਫਾਈ ਅਤੇ ਨਮੀਨਿਕਰ ਪਿੰਡਾਂ ਦੀ ਛੱਪੜਾਂ ਦੀ ਸਫਾਈ ਅਤੇ ਨਮੀਨਿਕਨ ਸੀਚੇਵਾਲ ਥਾਪਰ ਮਾਰਲਾਂ ਤੇ ਹੋਰ ਕਫਾਇਤੀ ਬਾਜਰ ਬਾਜਰ ਮਾਰਲਾਂ ਅਨਸਾਰ ਸੀਵਰੇਜ ਟ੍ਰੀਟਮੈਂਟ ਸਿਸਟਮ ਦੀ ਸਥਾਪਨਾ ਕਰਨਾ ਨਹਿਰੀ ਪਾਣੀ ਮਹੱਇਆ ਕਰਵਾਉਣ ਲਈ ਨਹਿਰੀ ਖਾੜਾ ਨੂੰ ਬਹਾਲ ਕਰਨਾ ਪਿੰਡਾਂ ਦੇ ਖੇਡ ਮੈਦਾਨਾਂ ਦਾ ਨਿਰਮਾਣ ਸਰ ਮੁੱਖ ਮੰਤਰੀ ਸਟ੍ਰੀਟ ਲਾਈਟ ਜੋਨਾ ਤਹਿਤ ਸਟ੍ਰੀਟ ਲਾਈਟਾਂ ਲਗਾਉਣਾ ਇਹ ਅਸੀਂ ਪੰਜ ਜਿਹੜੇ ਵੱਡੇ ਉਪੰਨ ਕੀਤੇ ਨੇਗੇ ਸਪੀਕਰ ਸਾਹਿਬ ਜਿੰਨਾ ਕੰਮਾਂ ਦਾ ਮੈਂ ਉੱਪਰ ਵਰਣਨ ਕੀਤਾ ਇਹਨਾਂ ਵਿੱਚ ਬਹੁਤ ਸਾਰੇ ਕੰਮ ਪੰਜਾਬ ਦੇ ਪਿੰਡਾਂ ਵਿੱਚ ਦਹਾਕਿਆਂ ਤੋਂ ਨਹੀਂ ਕੀਤੇ ਗਏ ਇਸ ਸੁਪਰੇ ਨੂੰ ਹਕੀਕਤ ਵਿੱਚ ਬਦਲਣ ਲਈ ਮੈਂ ਅਗਲੇ ਸਾਲ ਇਸ ਪਹਿਲ ਕਦਮੀ ਤਹਿਤ ਕੁੱਲ 3500 ਕਰੋੜ ਰੁਪਏ ਦੇ ਖਰਚ ਜਿਹਦਾ ਬੰਦ ਕਰਦਾ ਆਪਾਂ ਪੰਜਾਬ ਦੇ ਸਾਰੇ ਪਿੰਡਾਂ ਦੇ ਆਪਸੀ ਸੰਪਰਕ ਨੂੰ ਯਕੀਨੀ ਬਣਾਏ ਬਿਨਾ ਅਸੀਂ ਬਦਲਦੇ ਪੰਜਾਬ ਦੀ ਕਾਮਨਾ ਮਾਨਜੋਗ ਸਟਿੱਕਰ ਸਾਹਿਬ ਨਹੀਂ ਕਰ ਸਕਦੇ ਅੱਜ ਮੈਂ ਪੰਜਾਬ ਦੇ ਲੋਕਾਂ ਨਾਲ ਇਹ ਵਾਅਦਾ ਕਰਨਾ ਚਾਹੁੰਦਾ ਹਾਂ ਕਿ ਅਗਲੇ ਸਾਲ ਅਸੀਂ ਪੰਜਾਬ ਦੀਆਂ ਸਾਰੀਆਂ ਟੁੱਟੀਆਂ ਹੋਈਆਂ ਪਿੰਡੂ ਲਿੰਕ ਸੜਕਾਂ ਬਣਾਉਣ ਜਾ ਰਹੇ ਹਾਂ ਜੋ ਸਾਡੇ ਦੂਰ-ਦਾੜੇ ਦੇ ਪਿੰਡਾਂ ਨੇੜਲੇ ਕਸਬਿਆਂ ਤੇ ਸ਼ਹਿਰਾਂ ਨੂੰ ਜੋੜਦੀਆਂ ਹਨ ਸਾਡਾ ਟੀਚਾ ਇਹ ਯਕੀਨੀ ਬਣਾਉਣਾ ਹੋਵੇਗਾ ਕਿ ਇੱਕ ਸਾਲ ਬਾਅਦ ਕੋਈ ਵੀ ਲਿੰਕ ਸੜਕ ਟੁੱਟੀ ਨਾ ਰਹੇ ਇਸ ਰੂਪ ਪ੍ਰਾਪਤ ਕਰਨ ਲਈ ਕੁੱਲ 18947 ਕਿਲੋਮੀਟਰ ਪਿੰਡੂ ਲਿੰਕ ਸੜਕਾਂ ਦਾ ਨਿਰਮਾਣ ਅਤੇ ਅਪਗ੍ਰੇਡਿਸ਼ਨ ਕਰਾਂਗੇ ਮੇਰਾ ਮੰਨਣਾ ਹੈ ਕਿ ਸਰ ਇਹ ਪੰਜਾਬ ਦੇ ਇਤਿਹਾਸ ਵਿੱਚ ਇੱਕ ਸਾਲ ਵਿੱਚ ਹੋਰ ਵੱਡਾ ਰਿਕਾਰਡ ਹੋਵੇਗਾ ਇਸ ਨਾਲ ਯਾਤਰਾ ਦਾ ਸਮਾਂ ਘਟੇਗਾ ਖੇਤੀ ਉਪਜਾ ਲਈ ਮਾਰਕੀਟ ਵਿੱਚ ਤੇਜ਼ੀ ਆਵੇਗੀ ਅਤੇ ਪੰਜਾਬ ਦੀ ਇਕਨੋਮੀ ਦੇ ਪ੍ਰਵਾਹ ਵਿੱਚ ਨਵੀਂ ਊਰਜਾ ਪੈਦਾ ਹੋਵੇਗੀ 23 ਸਾਲ 2025-26 ਲਈ ਪੰਜਾਬ ਮੰਡੀ ਬੋਰਡ ਵੱਲੋਂ ਪਿੰਡੂ ਲਿੰਕ ਸੜਕਾਂ ਦੇ ਨਿਰਮਾਣ ਅਤੇ ਅਪਗ੍ਰੇਡਿਸ਼ਨ ਲਈ 2873 ਕਰੋੜ ਰੁਪਏ ਸਰ ਉਹ ਖਰਚੇ ਜਾਣਗੇ